ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਆਂਟੀ ਆਏ ਸਾਡੇ ਮਿਲਣ Viraaj ਸਿੰਘ ਨੂੰ, ਜਿਹੜੇ ਆਂਟੀ Viraaj ਸਿੰਘ ਨੂੰ ਮਾਲਿਸ਼ ਕਰਦੇ ਸੀ, ਨਵ੍ਹਾਉਂਦੇ ਸੀ, ਸਾਰਾ ਕੁਝ ਕਰਦੇ ਸੀ, ਮਿਲਣ ਆਏ ਆ ਹਨਾ। ਤੇ Viraaj ਕਿੰਨਾ ਖੁਸ਼ ਹੋਇਆ ਉਹਨਾਂ ਦੇ ਕੋਲ, ਉਹਨਾਂ ਦੇ ਬੁੱਕਲ 'ਚ ਬੈਠ ਕੇ ਤੇ ਚੱਕਿਆ ਸੀ। ਹੱਸਦੇ ਆ Viraaj ਨੂੰ ਵੀ ਨਾਨੀ ਵੀ ਆ, ਤੇਰੀ ਦਾਈ ਵੀ ਆ। ਤੇ ਆਂਟੀ ਗਏ ਹੋਏ ਸੀ ਇੰਡੀਆ, ਇੰਡੀਆ ਇੱਕ ਮਹੀਨਾ ਲਾ ਕੇ ਆਏ ਆ। ਵਿਚਾਰਿਆਂ ਨੂੰ ਕੋਈ ਪ੍ਰੋਬਲਮ ਆ ਗਈ ਸੀ ਉੱਥੇ ਤੇ ਉਹਦੇ ਕਰਕੇ ਇੰਡੀਆ ਗਏ ਸੀ। ਤੇ ਆਂਟੀ ਹੁਣ ਇੱਧਰ ਆਪਣੇ ਨੇੜੇ ਆਉਂਦੇ ਆ ਤੇ ਅਸੀਂ ਕਿਹਾ ਵੀ ਜ਼ਰੂਰ ਮਿਲ ਕੇ ਜਾਇਓ, ਤੇ ਉਹ ਮਿਲਣ ਵਾਸਤੇ ਆਉਂਦੇ ਆ, ਆਂਟੀ ਆਏ ਆ। ਤੇ Viraaj ਸਿੰਘ ਉਵੇਂ ਓਪਰਾ ਕਰਦਾ, ਪਰ ਆਂਟੀ ਨੇ ਚੱਕਿਆ, ਬਿਲਕੁਲ ਵੀ ਓਪਰਾ ਨਹੀਂ ਕਰਦਾ। ਓਏ ਗੁੱਗੂ। ਹੋਰ ਆਂਟੀ?
ਠੀਕ ਹੈ ਬੇਟੇ, ਵਧੀਆ।
ਬੋਲੋ, ਦੱਸੋ ਤੁਸੀਂ ਵੀ, ਹੈਨਾ? Viraaj ਸਿੰਘ, ਗੱਲਾਂ ਕਰੋ ਨਾਨੀ ਨਾਲ।
ਬਸ Viraaj ਸਿੰਘ ਨੂੰ ਚੱਕ ਕੇ ਤਾਂ ਮਨ ਹੌਲਾ ਹੋ ਜਾਂਦਾ।
ਹਾਂ, ਆਂਟੀ ਦੇ ਵੱਡੇ ਬੇਟੀ ਸੀ ਇੰਡੀਆ, ਉਹਨਾਂ ਦੀ ਡੈਥ ਹੋ ਗਈ ਸੀ ਭੈਣ ਦੀ, ਤੇ ਆਂਟੀ ਇੰਡੀਆ ਗਏ ਸੀ, ਉਹਦੇ ਵਿੱਚ ਥੋੜਾ ਵਿਚਾਰੇ ਪਰੇਸ਼ਾਨ, ਨਹੀਂ ਤਾਂ ਬਹੁਤ ਖੁਸ਼ ਸੌਖੇ ਸੀ। ਚਲੋ।
ਵੀ ਨਾ ਪ੍ਰਮਾਤਮਾ ਨੇ ਬਹੁਤ ਧੱਕਾ ਕੀਤਾ।
ਜੋ ਵਾਹਿਗੁਰੂ ਨੂੰ ਚੰਗਾ ਲੱਗਦਾ। ਤੇ ਪਰ ਆਪਣੇ ਕੋਲ ਇੱਧਰ ਗੁਆਂਢ ਕਿਸੇ ਦੇ ਘਰੇ ਆਉਂਦੇ ਸੀ ਤਾਂ ਅਸੀਂ ਕਿਹਾ ਵੀ ਜ਼ਰੂਰ ਮਿਲ ਕੇ ਜਾਇਓ। ਤੇ ਬਹੁਤ ਸੋਹਣਾ ਬਾਹਰ ਦਾ ਵਿਊ ਆ, ਬੱਦਲ ਤੇ ਆਪਣੇ ਬੂਟੇ ਕਾਫੀ। ਤੇ ਅਸੀਂ ਕਿਹਾ ਵੀ ਜ਼ਰੂਰ ਲੈ ਕੇ ਜਾਓ ਆਂਟੀ ਸਾਰਾ ਸਮਾਨ ਥੋੜਾ ਥੋੜਾ ਤੋੜ ਕੇ, ਤੁਲਸੀ ਦੇ ਪੱਤੇ, ਕੜੀ ਪੱਤਾ, ਗਲੋ, ਸਾਰਾ ਕੁਝ। ਤੇ ਚਲੋ ਕਰ ਆਪਾਂ ਕੁਝ ਵੀ ਨਹੀਂ ਸਕਦੇ ਹੁੰਦੇ ਹਨਾ, ਜਿਹੜਾ ਚਲਿਆ ਜਾਂਦਾ। ਤੇ ਆਂਟੀ ਬਹੁਤ ਖੁਸ਼ ਦਿਲ ਇਨਸਾਨ ਨੇ ਤੇ ਬਹੁਤ ਵਧੀਆ ਲੱਗਿਆ ਜਦੋਂ ਆਏ, ਮਿਲ ਕੇ ਬਹੁਤ ਵਧੀਆ ਲੱਗਿਆ। ਆਂਟੀ ਚਲੋ ਮਹੀਨਾ ਲਾਇਆ ਇੰਡੀਆ ਹਨਾ ਆਂਟੀ? ਮਹੀਨਾ ਲਾਇਆ ਹੈ ਨਾ?
ਹਾਂਜੀ, ਪੂਰਾ ਮਹੀਨਾ।
ਹਾਂ, ਪੂਰਾ ਮਹੀਨਾ ਲਾਏ। ਤੇ ਹੋਰ ਵੀ ਜਿਹੜੇ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਇੱਥੇ, ਜੇ ਕਿਸੇ ਨੂੰ ਵੀ ਜ਼ਰੂਰਤ ਹੋਵੇ, ਜਦੋਂ ਵੀ ਆਪਣੇ ਬੇਟੀਆਂ ਨੂੰ ਡਿਲੀਵਰੀ ਟਾਈਮ ਕਿਸੇ ਨੂੰ ਵੀ ਜ਼ਰੂਰਤ ਹੋਵੇ, ਡਿਲੀਵਰੀ ਤੋਂ ਬਾਅਦ ਨੱਪਣ ਘੁੱਟਣ ਦੀ, ਬੱਚਾ ਸਾਂਭਣ ਦੀ, ਜਿੰਨੇ ਵੀ ਭੈਣ ਭਰਾ ਇੱਥੇ ਵੀਡੀਓ ਦੇਖਦੇ ਆ ਤਾਂ ਦੱਸ ਸਕਦੇ ਆ ਤੇ ਆਂਟੀ ਆ ਜਾਂਦੇ ਆ। ਆਂਟੀ ਨੱਪਣ ਘੁੱਟਣ ਦਾ ਕੰਮ ਬਹੁਤ ਜ਼ਿਆਦਾ ਸੋਹਣਾ ਕਰਦੇ ਆ। ਆਪਾਂ ਆਪਣੀ ਬੇਟੀ ਦਾ ਕਰਵਾਇਆ ਸੀ ਤੇ ਉਸ ਤੋਂ ਬਾਅਦ ਵੀ ਤਿੰਨ ਚਾਰ ਥਾਵਾਂ ਤੇ ਆਂਟੀ ਨੂੰ ਕੰਮ ਹੋਰ ਮਿਲ ਗਿਆ ਸੀਗਾ। ਆਪਾਂ ਅੱਗੇ ਦੇ ਅੱਗੇ ਦੱਸ ਦਿੰਨੇ ਆ। ਹਾਂਜੀ, Viraaj ਸਿੰਘ ਖੁਸ਼ ਹੁੰਦਾ, Viraaj ਸਿੰਘ ਖੁਸ਼ ਹੁੰਦਾ।
ਭੁੱਲਿਆ ਨਹੀਂ?
ਨਹੀਂ ਵੀ, ਤੁਹਾਨੂੰ ਕਿਵੇਂ ਭੁੱਲ ਸਕਦਾ ਕਿ, ਹਨਾ, ਕਿ ਨਾਨੀ ਤੁਹਾਨੂੰ ਕਿਵੇਂ ਭੁੱਲ ਸਕਦਾ ਮੈਂ, ਕਿ ਮੇਰੇ ਨਿੱਕੇ ਜਿਹੇ ਨੂੰ ਮੈਨੂੰ ਚੱਕ ਕੇ ਮਾਲਸ਼ਾਂ ਨਵ੍ਹਾਉਂਦੇ ਰਹੇ ਆ।
ਹਾਂਜੀ।
ਹਾਂਜੀ।
ਕਿ ਤੁਹਾਨੂੰ ਨਹੀਂ ਮੈਂ ਭੁੱਲ ਸਕਦਾ।
ਗੱਲਾਂ ਗੱਲਾਂ ਆਉਂਦੀਆਂ ਤੈਨੂੰ, ਗੱਲਾਂ ਆਉਣ ਲੱਗ ਗਈਆਂ ਹਨਾ।
ਹਾਂਜੀ।
ਹਾਂ।
ਹਾਂ, ਵੇਲੋ ਆਂਟੀ, ਐਡੇ ਕੁ ਬੱਚੇ ਨਾਲ ਹੀ ਹਨਾ, 100 ਸਿਆਣਾ ਇੱਕ ਨਿਆਣਾ, ਰੌਣਕ ਕਿੰਨੀ।
ਹਾਂ, ਸਹੀ ਗੱਲ ਆ। ਨਿਆਣਾ ਰੌਣਕਾਂ ਹੋਰ ਤੇ।
ਹਾਂਜੀ, ਬੱਚੇ ਦੀ ਰੌਣਕ ਹੀ ਵੱਖਰੀ।
ਹਾਂਜੀ।
ਹਾਂਜੀ, Viraaj ਸਿੰਘ ਨੇ ਚਾਵਾਂ ਚੂਵਾਂ ਪੀ ਲਈਆਂ? ਹੂੰ।
ਵਾਹਿਗੁਰੂ ਜੀ।
ਹਾਂ, ਲੈ, ਲੈ।
ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਕਿਤੇ ਆਪਾਂ ਕਹਿੰਦੇ ਸੀ ਇਹ ਪਤਾ ਨਹੀਂ ਕਿਉਂ ਨਹੀਂ ਹੁੰਦਾ, ਹਨਾ, ਕਿੰਨਾ ਫਿਕਰ ਹੁੰਦਾ।
ਹਾਂਜੀ ਹਾਂਜੀ, ਜਦੋਂ ਪਰਮਾਤਮਾ ਨੇ ਦੇਣਾ ਹਨਾ।
ਜਦੋਂ ਪ੍ਰਮਾਤਮਾ ਨੇ ਦੇਣਾ, ਹਾਂ, ਤਾਂ ਕੁਛ ਨਹੀਂ ਲੁਕਾਉਂਦਾ।
ਹਾਂ, ਉਹੀ ਨਾ। ਅਸੀਂ ਅੱਗੇ ਉਹ ਭਾਬੀ ਨਾਲ ਗੱਲ ਕਰਦੇ ਸੀ, ਗੁਰਜੀਤ ਨਾਲ ਵੀ, ਅਸੀਂ ਕਿਹਾ ਵੀ ਜੇ ਇੱਥੇ ਹੁੰਦੇ ਵੀ ਗੁਰਪਾਲ ਹੋਣੀ, ਹਾਂ।
ਹਾਂਜੀ, ਕਹਿੰਦੇ ਸੀ ਅਸੀਂ ਵੀ ਸੱਦਣਾ ਹੀ ਸੀ ਤੁਹਾਨੂੰ।
ਹਾਂ, ਵੀ ਇੱਥੇ ਹੁੰਦੇ ਸੱਦਣਾ ਸੀਗਾ। ਤੇ ਚਲੋ ਫਿਰ ਹੁਣ ਹਨਾ, ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ।
ਹਾਂ, ਬਸ ਬਸ, ਹਾਂਜੀ।
ਹਾਂ ਹਾਂ, ਵੇਲੋ ਆਪਾਂ ਇਦਾਂ ਇਕੱਠੇ ਹੋਣਾ ਸੀ, ਮਿਲਣਾ ਸੀ, ਤੇ ਕਿੰਨਾ ਅੱਗੇ ਦੀ ਅੱਗੇ ਹੋਰ ਸਰਕਲ ਵਧਣਾ ਸੀਗਾ।
ਹਾਂ।
ਚਲੋ ਮਿਹਨਤ ਆਂਟੀ ਇਹ ਤਾਂ ਆਪਦੀ ਹੈ ਨਾ, ਜਿੰਨੀ ਵੀ ਹਾਂ ਮਿਹਨਤ ਆ, ਕਿਹੜਾ ਕੋਈ ਕਹਿੰਦੇ ਹੁੰਦੇ ਇਹਦਾ ਮਿਹਣਾ ਏ।
ਹਾਂਜੀ। ਮਿਹਨਤ ਮਿਹਨਤ, ਹਾਂਜੀ। ਬਾਕੀ ਇਹਦੇ ਵਰਗਾ ਪੁੰਨ ਨਹੀਂ ਹੈਗਾ।
ਪੁੰਨ ਵੀ, ਹਾਂਜੀ।
ਹਾਂ, ਜਦੋਂ ਛਿਲੇ ਚ ਹੁੰਦੀ ਬੁੜੀ, ਪਤਾ ਕਿੰਨੀਆਂ ਤਕਲੀਫਾਂ ਹੁੰਦੀਆਂ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਜਦੋਂ ਫਿਰ ਠੀਕ ਹੁੰਦਾ, ਅਗਲਾ ਆਪੇ ਹੀ ਅਸੀਸਾਂ ਦਿੰਦਾ।
ਹਾਂਜੀ, ਉਹੀ ਨਾ। ਹਾਂ, ਅਸੀਂ ਤਾਂ Viraaj ਨੂੰ ਵੱਡੇ ਹੁੰਦੇ ਨੂੰ ਵੀ ਮਿਲਾਇਆ ਕਰਾਂਗੇ ਤੁਹਾਨੂੰ।
ਹਾਂ,
ਹਾਂ।
Viraaj ਸਿੰਘ ਭੁੱਲ ਹੀ ਨਹੀਂ ਸਕਦਾ ਹਨਾ। ਮਸਾਲਿਆ ਬਾਬੇ ਤੋਂ ਮਿੰਨਤਾਂ ਕਰ ਕਰਕੇ ਆ ਉਹਲੇ।
ਹੱਸਦਾ ਟਿੱਡੂ ਜਿਹਾ, ਟਿੱਡੂ ਜਿਹਾ, ਲੈ ਲੈ ਲੈ।
ਹਾਂਜੀ।
ਹੁਣ ਤਾਂ ਹਾਂਜੀ ਹਾਂਜੀ ਆਂਟੀ, ਪਾਸਾ ਲੈ ਲੈਂਦਾ ਆਪੇ ਹੀ ਹੁਣ।
ਬਸ ਹੋਰ 2 ਕੁ ਮਹੀਨਿਆਂ ਨੂੰ ਬੈਠਣ ਲੱਗ ਜਾਣਾ ਇਹਨੇ। ਹੁਣ ਇਹਦਾ ਧਿਆਨ ਰੱਖਿਆ ਕਰੋ ਕਿ ਪਾਸਾ ਲੈ ਤਾਂ ਡਿੱਗ ਨਾ ਪਵੇ।
ਹਾਂਜੀ। ਹਾਂ, ਨਹੀਂ ਇੱਕ ਜਣਾ ਤਾਂ ਅਸੀਂ ਕੋਲ ਹੀ ਰਹਿੰਦਾ, ਦੇਖੋ ਤੁਹਾਡੀਆਂ ਗੱਲਾਂ ਕਿੱਦਾਂ ਸੁਣਦਾ।
ਕੋਲੇ ਰਹਿਣਾ ਗੱਲਾਂ ਚਾਹੁੰਦਾ ਸੀ, ਦੱਸ ਕੇ ਜਾਂਦੀ ਤੇ ਦਾਦੀ ਨੂੰ, ਭਾਈ ਸਿੱਟ ਨਾ ਦਿਓ ਮੁੰਡੇ ਨੂੰ, ਆਹੋ, ਖਿਆਲ ਰੱਖੋ।
ਹਾਂ, ਨਹੀਂ ਬਹੁਤ ਵਧੀਆ।
ਓਏ ਹੋਏ ਹੋਏ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ।
ਆਏ ਆਏ, ਮੂੰਹ 'ਚ ਬੜੇ ਹੱਥ ਪਾਉਂਦਾ ਨਾਟੀ ਕਾਕਾ, ਮੂੰਹ 'ਚ ਨਹੀਂ ਹੱਥ ਪਾਉਣੇ।
ਨੋਟੀ ਨਹੀਂ ਬਣਨਾ, ਗੁੱਡ ਬੱਚਾ ਬਣਨਾ, ਠੀਕ ਹੈ, ਗੁੱਡ ਬਣਨਾ ਆਹੋ ਲੈ।
ਲੈ ਲੈ ਲੈ, ਟਿੱਡਾ ਜਿਹਾ। ਹਾਂ, ਹਾਂਜੀ, ਆਂਟੀ ਨੂੰ ਹੁਣ ਆਂਟੀ ਨੇ ਜਾਣਾ ਨਾ, ਆਂਟੀ ਛੁੱਟੀਆਂ ਮੰਗਦੇ ਆ ਵੀ ਮੈਨੂੰ ਛੁੱਟੀ ਦਿਓ, ਮੈਂ ਜਾਣਾ।
ਚੰਗਾ ਵੀ। ਹਾਂ। ਹਾਂਜੀ।
ਹਮ,
ਉਹ ਦਾਦੀ ਕੋਲ ਖੇਡੋ।
ਇਹਦਾ
ਮੈਂ ਹੋਰ ਵੀ ਮਮ ਕਰਨਾ ਕੋਈ।
ਫਿਰ ਉਹ ਉਵੇਂ ਜੇ ਕਿ ਕੋਈ ਚੱਕੇ ਆਂਟੀ ਓਪਰਾ ਕਰਦਾ।
ਨਹੀਂ ਕਰਦਾ, ਹਾਂਜੀ, ਦੇਖ ਲਓ, ਉਹਨੂੰ ਪਤਾ ਏ।
ਹਾਂ, ਲੋ ਤੁਹਾਡੇ ਕੋਲੇ ਨਹੀਂ ਕਰਦਾ। ਹਾਂ।
ਆਪਾਂ ਕਹਿੰਦੇ ਹਾਂ ਕਿ ਪ੍ਰਮਾਤਮਾ ਦਾ ਰੂਪ ਆ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਇਹਨੂੰ ਸਾਰਾ ਪਤਾ, ਆਪਾਂ ਨੂੰ ਨਹੀਂ ਪਤਾ।
ਹਾਂਜੀ। ਹਾਂ, ਸਹੀ ਗੱਲ ਆ।
ਉਹ ਬੱਲੇ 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 ਬੱਲੇ, ਅੱਛੇ ਬੱਚੇ ਮਨ ਕੇ ਸੱਚੇ, ਹੈ ਨਾ ਵੀ?
ਹਾਂ, ਬੱਚੇ ਮਨ ਕੇ ਅੱਛੇ। ਬੱਚੇ ਮਨ ਕੇ ਸੱਚੇ।
ਕੋਈ ਨਾ, ਥੋੜਾ ਵੱਡਾ ਹੋ ਜਾਂਦਾ, ਸਭ ਕੁਝ ਖਲਾਰੇ ਪਾ ਦਿਆ ਕਰਦੇ ਹੋਰ
ਹਾਂ। ਅਸੀਂ ਪਹਿਲਾਂ ਹੀ ਬੰਦੋਬਸਤ ਕੀਤਾ ਇਸੇ ਕਰਕੇ ਹੀ।
ਸਾਰਾ ਕੁਝ ਸੁੱਟ ਦਿਆ ਕਰਨਾ, ਚੱਕੀ ਚੱਲੋ ਫਿਰ।
ਹਾਂ।
ਹਾਂ, ਅਸੀਂ ਜਵਾਕਾਂ ਨੂੰ ਵਿਛਾ ਕੇ ਥੱਲੇ ਖੇਡਾਂ ਰੱਖਦੇ ਆ, ਇੰਨਾ ਖਲਾਰਾ ਪਾ ਦਿੰਦੇ ਆ।
ਹਾਂਜੀ। ਅੱਛਾ, ਮੈਟ ਵਿਛਾ ਦਿੰਦੇ ਹੋਣਗੇ।
ਮੈਟ ਵਿਛਾ ਦਿੰਦੇ,
ਹਾਂ, ਠੀਕ ਹੈ ਠੀਕ ਹੈ।
ਸਾਰੀਆਂ ਖੇਡਾਂ ਢੇਰੀ ਕਰ ਦੇ ਫਿਰ ਲੱਗੇ।
ਹਾਂ, ਕਰਨ ਵੀ ਆਂਟੀ ਬੱਚੇ ਕੀ ਇੱਥੇ?
ਕਰਨ ਕੀ, ਹਾਂਜੀ, ਬਹੁਤ ਔਖਾ।
ਹੁਣ ਛੁੱਟੀਆਂ ਰਹੀਆਂ 1.5-2 ਮਹੀਨੇ ਤੇ ਵਿਚਾਰੇ ਕੀ ਕਰਨ? ਹਾਂ, ਤੇ ਇੰਡੀਆ ਹੁੰਦਾ ਚਲੋ ਗਲੀ ਗਵਾਂਢ ਚਲੇ ਜਾਂਦੇ, ਬੱਚੇ ਇਕੱਠੇ ਹੋ ਕੇ ਖੇਡ ਲੈਂਦੇ।
ਕਹੂਗੀ ਤੂੰ ਤਾਂ ਫਨ ਕਰਕੇ ਆਇਆ ਉੱਥੇ, ਮੈਂ ਰਹਿ ਗਈ।
ਅੱਛਾ, ਲੈ।
ਮੁੰਡੇ ਨਾਲ ਲੈ ਕੇ ਗਈ ਸੀ।
ਅੱਛਾ, ਉਹਨਾਂ ਦੀ ਬੇਟੀ ਇੱਥੇ ਸੀ?
ਹਾਂ, ਬੇਟੀ ਨੂੰ ਛੱਡ ਗਈ ਸੀ।
ਓਕੇ।
ਇਹ ਤਾਂ 7 ਸਾਲ ਦੀ ਵਿਚਾਰੀ ਰਹਿ ਪਈ।
ਅੱਛਾ, ਹਾਂ।
ਉਹਨੇ 18 ਕੁ ਦਿਨ ਹੀ ਲਾਏ ਆ ਨਾ।
ਅੱਛਾ।
ਬਾਅਦ ਚੋਂ।
ਤੁਹਾਡੇ ਤੋਂ ਬਾਅਦ ਗਈ ਹੈ?
ਹਾਂ, ਬਾਅਦ 'ਚ।
ਠੀਕ ਠੀਕ ਠੀਕ।
ਆ ਕਿੱਥੇ ਆ ਮੰਮਾ?
ਮੰਮਾ ਵਾਲੀ ਦੇਖਦਾ, ਲੈ ਲੈ।
ਕੋਈ ਪਰਵਾਹ ਨਹੀਂ ਮੰਮਾ ਦੀ। ਜਾਣਾ ਮੇਰੇ ਨਾਲ? ਤਿਆਰ ਹੋ ਜਾ, ਚੱਲੀਏ। ਚਲੋ ਚੱਲੀਏ ਫਿਰ। ਕੱਲ ਨੂੰ ਉੱਥੇ ਗੁਰਦੁਆਰੇ ਫੜਾ ਦੂੰਗੀ।
ਕਰੋ।